ਤਸਵੀਰਾਂ ਦਿਖਾ ਰਹੇ ਹਾਂ Chandigarh Mohali ਤੋਂ, ਜਿੱਥੇ ਤੁਸੀਂ ਦੇਖ ਸਕਦੇ ਵੀ ਮੌਸਮ ਬਦਲ ਗਿਆ, ਗਰਮੀ ਤੋਂ ਵੱਡੀ ਰਾਹਤ ਮਿਲੀ ਆ। ਕਾਫੀ ਬੱਦਲ ਚੜ੍ਹਿਆ ਹੋਇਆ ਹੈ, ਦੇਖ ਸਕਦੇ ਆ ਤਸਵੀਰਾਂ ਤੁਸੀਂ। ਮੀਂਹ ਹਨੇਰੀ ਆਉਣ ਦੀ, ਮਤਲਬ ਮੀਂਹ ਆਉਣ ਦੀ ਪੂਰੀ ਸੰਭਾਵਨਾ ਹੈ। ਹਨੇਰੀ ਦੀ ਮਿੱਟੀ ਪੂਰੀ ਉੱਡ ਰਹੀ ਆ, ਲੋਕ ਆਪਣੇ ਆਪ ਘਰਾਂ ਨੂੰ ਜਾਣਾ ਸ਼ੁਰੂ ਹੋ ਗਏ ਨੇ। ਦੇਖ ਸਕਦੇ ਆ ਤੁਸੀਂ ਤਸਵੀਰਾਂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Chandigarh Mohali ਤੋਂ, ਜਿੱਥੇ ਕਾਫੀ ਮੌਸਮ ਚੇਂਜ ਹੋ ਗਿਆ। ਤੁਸੀਂ ਦੇਖਿਆ ਕੱਲ੍ਹ ਕੱਲ੍ਹ ਜਾਂ ਅੱਜ ਦੁਪਹਿਰੇ ਕਾਫੀ ਗਰਮੀ ਸੀਗੀ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਮੌਸਮ ਦੇ ਵਿੱਚ ਕਾਫੀ ਤਬਦੀਲੀ ਆ ਗਈ ਆ। ਤਸਵੀਰਾਂ ਤੁਹਾਨੂੰ Chandigarh Mohali ਤੋਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਧੂੜ ਮਿੱਟੀ ਕਾਫੀ ਉੱਡ ਰਹੀ ਆ, ਹਨੇਰੀ ਪੂਰੀ ਮਤਲਬ ਆ ਰਹੀ ਆ। ਦੇਖ ਸਕਦੇ ਹੋ ਤਸਵੀਰਾਂ ਔਰ ਟ੍ਰੈਫਿਕ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ, ਲੋਕ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਆ। ਮੌਸਮ ਕਾਫੀ ਚੇਂਜ ਹੋ ਚੁੱਕਿਆ ਹੈ, ਮੀਂਹ ਆਉਣ ਦੀ ਪੂਰੀ ਸੰਭਾਵਨਾ ਦੇਖ ਸਕਦੇ ਹੋ ਤੁਸੀਂ। ਅਸਮਾਨ ਦੇ ਵਿੱਚ ਕਾਲੀ ਘਟਾ ਛਾਈ ਵੀ ਆ ਪੂਰੀ ਔਰ ਮੀਂਹ ਆਉਣ ਦੀ ਪੂਰੀ ਸੰਭਾਵਨਾ ਹੈ। ਤੁਸੀਂ ਦੇਖ ਸਕਦੇ ਆ ਬਿਲਡਿੰਗਾਂ ਵੀ ਧੁੰਦਲੀਆਂ ਹੋ ਚੁੱਕੀਆਂ, ਜਿਹੜੀਆਂ ਬਿਲਡਿੰਗਾਂ ਸਾਫ਼ ਦਿਖਦੀਆਂ ਹੁੰਦੀਆਂ। ਗਰਦ ਪੂਰੀ, ਕਾਫੀ ਮਿੱਟੀ ਧੂੜ ਉੱਠੀ ਵੀ ਆ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਤੁਹਾਨੂੰ Chandigarh Mohali ਤੋਂ ਦਿਖਾ ਰਹੇ ਹਾਂ। ਮੌਸਮ ਦੇ ਵਿੱਚ ਕਾਫੀ ਤਬਦੀਲੀ ਆ ਗਈ ਹੈ, ਦੇਖ ਸਕਦੇ ਹੋ ਤੁਸੀਂ। ਹਨੇਰਾ, ਪੂਰੀ ਕਾਲੀ ਘਟਾ ਛਾ ਚੁੱਕੀ ਹੈ।